ਇਹਨਾਂ ਨੇ ਵਕਾਲਤ ਆਪਣੀ ਪੂਰੀ ਕੀਤੀ ਹੈ। ਸਾਡਾ ਅੱਜ ਜਿਹੜਾ ਵਿਸ਼ਾ ਉਹ ਇਹ ਹੈ ਕਿ ਜਿਸ ਸੋਚ ਨਾਲ ਸਾਡੀ ਸਰਕਾਰ ਬਣੀ ਸੀ, 22 ਦੇ ਵਿੱਚ ਅਸੀਂ ਇਲੈਕਸ਼ਨ ਲੜੀ, ਇਲੈਕਸ਼ਨ ਜਿੱਤੀ, ਤਾਂ ਪਹਿਲੀ ਸਰਕਾਰ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਵਿਚਾਰ ਪੇਸ਼ ਕੀਤਾ ਅਰਵਿੰਦ ਕੇਜਰੀਵਾਲ ਜੀ ਦੇ ਸਹਿਯੋਗ ਦੇ ਨਾਲ ਕਿ ਅਸੀਂ ਆਪਣੇ ਸਰਕਾਰੀ ਦਫ਼ਤਰਾਂ ਵਿੱਚ ਨਾ ਤਾਂ ਆਪਣੀ ਫੋਟੋ ਲਾਵਾਂਗੇ, ਨਾ ਕੋਈ ਹੋਰ ਫੋਟੋ ਲਾਵਾਂਗੇ। ਅਸੀਂ ਸਿਰਫ ਤੇ ਸਿਰਫ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਫੋਟੋ ਲਾਵਾਂਗੇ। ਅੱਜ ਪੰਜਾਬ ਦੇ ਹਰੇਕ ਆਫਿਸ ਦੇ ਵਿੱਚ ਇਹ ਲੱਗੀ ਹੋਈ ਹੈ। ਇਸ ਦਾ ਮਤਲਬ ਹੈ ਵੀ ਅਸੀਂ ਭਗਤ ਸਿੰਘ ਦੀ ਸੋਚ ਦੇ ਨਾਲ ਚੱਲਾਂਗੇ। ਇਸ ਦਾ ਮਤਲਬ ਇਹ ਹੈ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਦੇ ਨਾਲ ਚੱਲਾਂਗੇ। ਇਸ ਕਰਕੇ ਇਹ ਕੰਮ ਕਰ ਰਹੇ ਨੇ। ਦੋ ਗੱਲਾਂ ਤੇ ਅਸੀਂ ਬਹੁਤ ਜ਼ੋਰ ਦਿੱਤਾ। ਜਿੱਥੇ ਅਸੀਂ ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ ਕਦਮ ਉਠਾ ਰਹੇ ਹਾਂ, ਉੱਥੇ ਨਾਲ ਦੀ ਨਾਲ ਬਾਬਾ ਸਾਹਿਬ ਦੀ, ਭੀਮ ਰਾਓ ਅੰਬੇਡਕਰ ਦੀ ਜਿਹੜੀ ਸੋਚ ਹੈ, ਉਹ ਆਮ ਆਦਮੀ ਪਾਰਟੀ ਨੇ ਅਪਣਾਈ ਹੋਈ ਹੈ। ਆਜ਼ਾਦੀ ਮਿਲੀ ਨੂੰ 77 ਸਾਲ ਹੋ ਗਏ, 75 ਸਾਲ ਤੋਂ ਸੰਵਿਧਾਨ ਲਾਗੂ ਹੋ ਗਿਆ। ਹਾਈ ਕੋਰਟਾਂ ਵਿੱਚ ਕਿਸੇ ਨੇ ਵੀ ਸਰਕਾਰੀ ਵਕੀਲਾਂ ਦੇ ਵਿੱਚ ਐਸਸੀ ਐਸਟੀ ਭਾਈਚਾਰੇ ਦੀ ਭਲਾਈ ਵਾਸਤੇ ਕੋਈ ਨਹੀਂ ਸੋਚਿਆ। 17 ਦੇ ਵਿੱਚ ਅਸੀਂ ਮੰਗ ਰੱਖੀ ਸੀ ਵਿਧਾਨ ਸਭਾ ਦੇ ਵਿੱਚ, ਸਾਡੇ ਐਲਓਪੀ ਹਰਪਾਲ ਸਿੰਘ ਚੀਮਾ ਨੇ ਜ਼ੋਰਦਾਰ ਆਵਾਜ਼ ਉਠਾਈ ਸੀ ਕਿ ਕਾਂਗਰਸ ਸਰਕਾਰ ਇਹ ਫੈਸਲੇ ਲਵੇ ਕਿ ਐਸਸੀ ਐਸਟੀ ਲੋਕਾਂ ਨੂੰ, ਸਾਡੇ ਜਿੰਨੇ ਸਰਕਾਰੀ ਵਕੀਲ ਲੱਗਦੇ ਨੇ ਹਾਈ ਕੋਰਟਾਂ ਦੇ ਵਿੱਚ, ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਪਰੰਤੂ 5 ਸਾਲ ਦਲਿਤ ਵਿਰੋਧੀ ਹੋਣ ਦੇ ਕਰਕੇ ਕਾਂਗਰਸ ਨੇ ਚਿਹਰਾ ਨੰਗਾ ਕਰ ਲਿਆ ਤੇ ਉਹਨਾਂ ਨੇ ਕਿਸੇ ਕਿਸਮ ਦੀ ਇਸ ਬਾਰੇ ਗੱਲ ਨਹੀਂ ਕੀਤੀ। 22 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ। ਅਸੀਂ ਵੇਖਿਆ ਕਿ ਜੋ ਅਸੀਂ ਗੱਲ ਕਹੀ ਸੀ ਕਿ ਜੇਕਰ ਕਾਂਗਰਸ ਨੇ ਦਲਿਤ ਭਾਈਚਾਰੇ ਦੇ ਵਕੀਲਾਂ ਨੂੰ ਹਾਈ ਕੋਰਟ ਦੇ ਜੱਜ ਬਣਨ ਵਾਸਤੇ, ਸੁਪਰੀਮ ਕੋਰਟ ਦੇ ਜੱਜ ਬਣਨ ਵਾਸਤੇ ਜੋ ਸਰਕਾਰੀ ਵਕੀਲ ਲਾਉਂਦੇ ਆ, ਉਹਦੇ ਵਿੱਚ ਰਿਜ਼ਰਵੇਸ਼ਨ ਨਹੀਂ ਦਿੱਤੀ, ਤਾਂ ਅਸੀਂ ਕਰਾਂਗੇ। ਅਸੀਂ ਉਹ ਪੁਰਾਣਾ ਜਿਹੜਾ 17 ਦਾ ਕਾਨੂੰਨ ਸੀ, ਉਹਦੀ ਸੋਧ ਕੀਤੀ। 75 ਸਾਲ ਦੇ ਵਿੱਚੋਂ ਕਾਂਗਰਸ ਵੋਟਾਂ ਲੈਂਦੀ ਰਹੀ ਦਲਿਤਾਂ ਦੇ ਨਾਂ ਤੇ, ਫਿਰ ਅਕਾਲੀ ਭਾਜਪਾ ਵੀ ਵੋਟਾਂ ਲੈਂਦੇ ਰਹੇ, ਪਰੰਤੂ ਉਹਨਾਂ ਨੇ ਦਲਿਤਾਂ ਦੀ ਇਸ ਮੰਗ ਦਾ ਕਦੇ ਵੀ ਸਮਰਥਨ ਨਹੀਂ ਕੀਤਾ। ਕਿਸੇ ਨੇ ਸੋਚਿਆ ਨਹੀਂ ਸੋਚਿਆ ਕਿ ਦਲਿਤਾਂ ਦੇ ਬੱਚਿਆਂ ਨੂੰ ਵੀ ਚੰਗੀ ਪੋਸਟਾਂ ਦੇਣੀਆਂ ਚਾਹੀਦੀਆਂ ਹਨ। ਸਿਰਫ ਤੀਜੇ ਚੌਥੇ ਦਰਜੇ ਦੇ ਵਿੱਚ ਦਿੰਦੇ ਰਹੇ। ਨਿਆਂ ਪ੍ਰਣਾਲੀ ਵਿੱਚ ਰਾਖਵਾਂਕਰਨ ਦੀ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਸਰਕਾਰ ਆਉਣ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਹੁਕਮ ਦਿੱਤਾ ਕਿ ਸਰਕਾਰੀ ਵਕੀਲਾਂ ਦੇ ਵਿੱਚ ਜਿਹੜੀਆਂ ਅਸਾਮੀਆਂ ਨੇ, ਉਹਨਾਂ ਵਿੱਚ ਰਿਜ਼ਰਵੇਸ਼ਨ ਦਾ ਪ੍ਰਬੰਧ ਕੀਤਾ ਜਾਵੇ।
ਤਾਂ 17 ਦਾ ਜਿਹੜਾ ਐਕਟ ਬਣਿਆ ਸੀ, ਉਹਦੇ ਵਿੱਚ ਕੁਝ ਖਾਮੀਆਂ ਸੀਆਂ। ਉਹ ਐਕਟ ਦੇ ਵਿੱਚ ਜਦੋਂ ਜੇ ਲਾਗੂ ਕਰਾਂਗੇ ਤਾਂ ਉਹਦੇ ਵਿੱਚ ਇੱਕ ਗੱਲ ਸੀ, ਆਮਦਨ ਕਿੰਨੀ ਹੋਣੀ ਚਾਹੀਦੀ ਹੈ। ਹੁਣ ਪੰਜ ਤਰ੍ਹਾਂ ਦੀਆਂ ਪੋਸਟਾਂ ਨੇ ਇਹ। ਇੱਕ ਸੀ ਐਡਵੋਕੇਟ ਜਨਰਲ ਸੀਨੀਅਰ, ਦੂਜਾ ਸੀ ਵਧੀਕ ਐਡਵੋਕੇਟ ਜਨਰਲ, ਤੀਜਾ ਸੀਨੀਅਰ ਐਡਵੋਕੇਟ ਜਨਰਲ ਜਾਂ ਡਿਪਟੀ ਐਡਵੋਕੇਟ ਜਨਰਲ ਤੇ ਪੰਜਵਾਂ ਸੀ ਸਹਾਇਕ ਐਡਵੋਕੇਟ ਜਨਰਲ। ਇਹ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੰਜਾਬ ਦੇ ਦਲਿਤਾਂ ਤੇ ਪੰਜਾਬ ਦੇ ਜਾਤੀਆਂ ਦੇ ਹੱਕ ਵਿੱਚ ਲਿਆ ਇੱਕ ਵੱਡਾ ਇਤਿਹਾਸਕ ਫੈਸਲਾ ਇਹ ਦਿੱਤਾ ਹੈ ਕਿ ਅਸੀਂ ਇਹਨਾਂ ਦੀ ਆਮਦਨ ਦੇ ਵਿੱਚ ਵੱਡੀ ਪੱਧਰ ਤੇ ਅਸੀਂ ਸੋਧ ਕਰਾਂਗੇ, ਕਿਉਂਕਿ ਪਹਿਲਾਂ ਆਮਦਨ ਇੰਨੀ ਹੁੰਦੀ ਨਹੀਂ ਸੀ, ਬੰਦਾ ਉੱਤੇ ਨਹੀਂ ਜਾਂਦਾ ਸੀ। ਹੁਣ ਅਸੀਂ ਕੀ ਕੀਤਾ ਹੈ? ਸੋਧ ਕਰਕੇ ਜਿਹੜੀ ਕੈਬਨਿਟ ਹੋਈ, ਉਹਦੇ ਵਿੱਚ ਸੀਨੀਅਰ ਐਡਵੋਕੇਟ ਜਨਰਲ ਦੇ ਅਹੁਦੇ ਲਈ ਜਿਹੜੀ ਆਮਦਨ 20 ਲੱਖ ਸਾਲਾਨਾ ਹੋਣੀ ਚਾਹੀਦੀ ਸੀ, ਉਹ ਅਸੀਂ 10 ਲੱਖ, ਜਿਹੜੀ 15 ਲੱਖ ਰੁਪਏ ਹੈਗੀ ਸੀ ਪਹਿਲਾਂ, ਉਹ 7.5 ਲੱਖ ਕਰ। ਜਿਹੜੀ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਰੁਪਏ ਆਮਦਨ ਸੀ, ਉਹ 5 ਲੱਖ ਕਰਤੀ। ਡਿਪਟੀ ਐਡਵੋਕੇਟ ਜਨਰਲ ਲਈ 7.5, 7 ਲੱਖ ਸੀ, ਉਹ 3.5 ਲੱਖ ਕਰਤੀ। ਤੇ ਜਿਹੜਾ 3 ਲੱਖ ਜਿਹੜੀ ਲਾਸਟ ਰਹਿ ਗਿਆ ਸੀ, ਉਹਦੇ ਵਾਸਤੇ ਕੋਈ ਸੋਧ ਲੋੜ ਨਹੀਂ, ਕਿਉਂਕਿ ਪਹਿਲੀ ਉਹ 3.5 ਲੱਖ ਰੁਪਏ ਹੈਗਾ। ਹੁਣ ਜਦੋਂ ਅਸੀਂ ਭਰਤੀ ਪ੍ਰਕਿਰਿਆ ਕੀਤੀ ਤਾਂ 15 ਅਸਾਮੀਆਂ ਖਾਲੀ ਰਹਿ ਗਈਆਂ ਸੀ, ਇਸ ਕਰਕੇ ਕਿ ਉਹਨਾਂ ਦੀ ਆਮਦਨ ਵੱਧ ਸੀ। ਓਨੇ ਆਮਦਨ ਵਾਲੇ ਕਈ ਵਾਰੀ ਦਲਿਤਾਂ ਦੇ ਵਿੱਚ ਉਹ ਵਕੀਲ ਨਹੀਂ ਹੁੰਦੇ, ਉਹ ਖਾਲੀ ਰਹਿ ਗਈਆਂ। ਇਸ ਤਰ੍ਹਾਂ ਦੀ ਜਿਹੜੀ ਆਮਦਨ ਦੇ ਕਰਕੇ ਜਿਹੜਾ ਵੱਡੀ ਪੱਧਰ ਤੇ ਬੈਕਲਾਗ ਬਣਦਾ ਸੀ, ਉਹਨੂੰ ਖਤਮ ਕਰਨ ਵਾਸਤੇ ਇੱਕ ਇਤਿਹਾਸਕ ਫੈਸਲਾ ਅਸੀਂ ਇਹ ਕੀਤਾ। ਸੋ ਅੱਜ ਅਸੀਂ ਉਹਨਾਂ ਵਾਸਤੇ ਜਿਹੜੀ ਇਹ ਸੋਧ ਹੁਣੇ ਹੁਣੇ ਕੈਬਨਿਟ ਦੇ ਵਿੱਚ ਪਾਸ ਕਰਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਵਕੀਲ ਬਣਨ ਵਾਸਤੇ ਦਲਿਤ ਜਿਹੜੇ ਸਾਡੇ ਐਸਸੀ ਐਸਟੀ ਭਰਾ ਨੇ, ਵਕੀਲ ਨੇ, ਉਹਨਾਂ ਨੂੰ ਰਾਹ ਪੱਧਰਾ ਹੋ ਜਾਊਗਾ, ਕਿਉਂਕਿ ਜੇ ਉਹ ਵਕੀਲ ਬਣਨਗੇ, ਸਰਕਾਰੀ ਵਕੀਲ ਬਣਨਗੇ, ਉਹਨਾਂ ਵਿੱਚ ਰਿਜ਼ਰਵੇਸ਼ਨ ਹੋਊਗੀ ਤਾਂ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਜੱਜ ਵੀ ਬਣ ਸਕਦੇ ਨੇ। ਸੋ ਇਸ ਕਰਕੇ ਮੈਂ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਸਲਾਮ ਕਰਦਾ, ਪੰਜਾਬ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਦੇ ਦਲਿਤਾਂ ਦੇ ਬੱਚਿਆਂ ਨੂੰ ਆਪਣੀ ਦਰਦ ਦਾ ਇੱਕ ਹਿੱਸਾ ਬਣਾਇਆ। ਹੁਣ ਕੋਈ ਪੋਸਟ ਬੈਕਲਾਗ ਦੀ ਖਾਲੀ ਨਹੀਂ ਰਹਿਣ ਦੇਵਾਂਗੇ। ਸੋ ਮੈਂ ਸਮਝਦਾ ਕਿ ਸਾਰੇ ਦਲਿਤ ਵਕੀਲਾਂ ਵਾਸਤੇ ਵੱਡੀ ਰਾਹਤ ਮਿਲੀ ਹੈ, ਉਹ ਇਸ ਯੋਗ ਬਣ ਜਾਣਗੇ ਤੇ ਘੱਟ ਆਮਦਨ ਦੇ ਹੁੰਦੇ ਵੀ ਉਹ ਆਪਣਾ ਜੱਜ ਬਣਨ ਦੀ ਯੋਗਤਾ ਪੂਰੀ ਕਰਨਗੇ। ਇਹ ਵੱਡਾ ਬਦਲਾਅ ਹੈ। ਮੈਂ ਸਮੂਹ ਦਲਿਤ ਵਕੀਲ ਭਾਈਚਾਰੇ ਵੱਲੋਂ ਸਾਡੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਅਤੇ ਪੰਜਾਬ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਮਾਪਦੰਡਾਂ ਵਿੱਚ ਢਿੱਲ ਦੇ ਕੇ ਇਸ ਜਿਹੜਾ ਬਾਬਾ ਸਾਹਿਬ ਦੀ ਸੋਚ ਨੂੰ ਮੰਨਣ ਵਾਲੇ ਲੋਕਾਂ ਨੂੰ ਉੱਪਰ ਚੱਕਣ ਦੀ ਬਹੁਤ ਵੱਡਾ ਉਪਰਾਲਾ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ।